ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਬਾਬਾ ਦੀਪ ਸਿੰਘ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ ਇੱਕ ਗੁਰਸਿੱਖ ਵੀਰ ਕਰੋੜਪਤੀ ਬਣਿਆ, ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਤੇ ਕਿਰਪਾ ਹੋਈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਖਾਲਸਾ ਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਇੱਕ ਵੀਰ ਸੀ, ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਉਹਨਾਂ ਦੀ ਵਾਈਫ ਸੀ, ਦੋ ਬੱਚੇ ਸਨ, ਬੇਟਾ ਤੇ ਬੇਟੀ। ਉਹਨਾਂ ਦਾ ਕਾਰੋਬਾਰ ਖਾਲਸਾ ਜੀ ਬਿਲਕੁਲ ਵੀ ਨਹੀਂ ਸੀ ਚੱਲਦਾ, ਖੇਤੀਬਾੜੀ ਦਾ ਕੰਮ ਕਰਦੇ ਸੀ। ਖੇਤੀਬਾੜੀ ਦਾ ਕੰਮ ਕਰਨ ਦੇ ਨਾਲ ਵੀ ਉਹਨਾਂ ਦੇ ਘਰ ਦੇ ਵਿੱਚ ਬਰਕਤ ਨਹੀਂ ਸੀ ਪੈਂਦੀ। ਪੈਸਾ ਆਉਂਦਾ ਬਹੁਤ ਸੀ ਪਰ ਲੱਗਦਾ ਕਿੱਥੇ ਸੀ, ਕਹਿੰਦੇ ਇਹ ਸਾਨੂੰ ਕੋਈ ਅੰਦਾਜ਼ਾ ਹੀ ਨਹੀਂ ਸੀ ਰਹਿੰਦਾ ਕਿ ਪੈਸਾ ਆਉਂਦਾ ਤਾਂ ਇੰਨਾ ਏ ਕਿ ਜਾਂਦਾ ਕਿੱਧਰ ਨੂੰ ਏ। ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਨੇ ਦੱਸਿਆ, ਉਹਨਾਂ ਨੇ ਕਿਹਾ ਕਿ ਸਾਡੇ ਘਰ ਦੇ ਵਿੱਚ ਕਿਸੇ ਕੋਈ ਵੀ ਪਰਿਵਾਰ ਦਾ ਮੈਂਬਰ ਕਹਿੰਦੇ ਨਾ ਹੀ ਗੁਰਬਾਣੀ ਦਾ ਜਾਪ ਕਰਦਾ ਸੀ, ਨਾ ਹੀ ਗੁਰਦੁਆਰਾ ਸਾਹਿਬ ਜਾਂਦੇ ਸੀ। ਕਹਿੰਦੇ ਸਾਡੇ ਕੋਲ 10-12 ਕਿੱਲੇ ਜ਼ਮੀਨ ਸੀ, ਜ਼ਮੀਨ ਦੀ ਖੇਤੀ ਅਸੀਂ ਬਹੁਤ ਵਧੀਆ ਕਰਦੇ ਸੀ, ਘਰ ਵੀ ਸਾਡਾ ਬਹੁਤ ਵਧੀਆ ਪਿਆ ਸੀ, ਸਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ, ਪਰ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਸੀ ਠਹਿਰਦਾ। ਕਹਿੰਦੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ। ਜਿਵੇਂ ਅਕਸਰ ਹੀ ਖਾਲਸਾ ਜੀ ਮਾਂ-ਬਾਪ ਚਾਹੁੰਦੇ ਆ ਕਿ ਸਾਡੇ ਬੱਚੇ ਅੱਗੇ ਫਿਊਚਰ ਦੇ ਵਿੱਚ ਸੈੱਟ ਹੋਣ, ਤੇ ਉਸੇ ਤਰ੍ਹਾਂ ਹੀ ਵੀਰ ਕਹਿੰਦੇ ਕਿ ਅਸੀਂ ਸੋਚਿਆ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਤੇ ਉਹਨਾਂ ਨੂੰ ਬਾਹਰ ਭੇਜ ਦਾਂਗੇ, ਉਹ ਬਾਹਰ ਜਾ ਕੇ ਆਪਣਾ ਫਿਊਚਰ ਸੈੱਟ ਕਰ ਲੈਣਗੇ। ਕਹਿੰਦੇ ਅਸੀਂ ਆਪਣੇ ਬੱਚਿਆਂ ਨੂੰ, ਬੇਟੇ ਤੇ ਬੇਟੀ ਨੂੰ ਪੜ੍ਹਾਇਆ। ਕਹਿੰਦੇ +2 ਕਰਾਉਣ ਤੋਂ ਬਾਅਦ ਦੇ ਵਿੱਚ ਅਸੀਂ ਆਈਲੈਟਸ ਵੀ ਕਰਵਾਈ। ਕਹਿੰਦੇ ਬੇਟੀ ਦੇ ਬੈਂਡ ਸਕੋਰ ਆ ਗਏ, ਪਰ ਉਹਨਾਂ ਦਾ ਕਹਿੰਦੇ ਵੀਜ਼ਾ ਹੀ ਨਾ ਲੱਗਾ। ਕਹਿੰਦੇ ਇੰਨੀਆਂ ਰਿਫਿਊਜ਼ਲ ਆ ਗਈਆਂ, ਅਸੀਂ ਜਦੋਂ ਵੀ ਵੀਜ਼ਾ ਟਰਾਈ ਕੀਤਾ ਲਗਾਉਣਾ, ਉਸ ਟਾਈਮ ਹੀ ਕਹਿੰਦੇ ਕਿਸੇ ਨਾ ਕਿਸੇ ਵਜ੍ਹਾ ਦੇ ਕਰਕੇ ਕਹਿੰਦੇ ਵੀਜ਼ੇ ਦੀ ਰਿਫਿਊਜ਼ਲ ਆ ਗਈ। ਜੋ ਬੇਟਾ ਸੀ ਕਹਿੰਦੇ ਉਹਨਾਂ ਨੇ ਪਤਾ ਨਹੀਂ 8 ਤੋਂ 10 ਵਾਰ ਕਹਿੰਦੇ ਕਿ ਆਈਲੈਟਸ ਦਾ ਐਗਜ਼ਾਮ ਦਿੱਤਾ, ਪਰ ਉਹਨਾਂ ਦੀ ਆਈਲੈਟਸ ਕਲੀਅਰ ਨਾ ਹੋਈ। ਕਹਿੰਦੇ ਇਸ ਤਰ੍ਹਾਂ ਦੇ ਸਾਡੇ ਘਰ ਦੇ ਵਿੱਚ ਹਾਲਾਤ ਰਹਿੰਦੇ ਸੀ। ਪਰ ਖਾਲਸਾ ਜੀ, ਆਪਾਂ ਕਈ ਵਾਰ ਸੋਚਦੇ ਹਾਂ ਕਿ ਅਸੀਂ ਗੁਰਬਾਣੀ ਦਾ ਜਾਪ ਵੀ ਕਰਦੇ ਹਾਂ, ਪਰ ਸਾਡੇ ਤਾਂ ਫਿਰ ਵੀ ਕਾਰਜ ਨਹੀਂ ਸਿੱਧ ਹੁੰਦੇਗੇ। ਤੇ ਤੁਸੀਂ ਇਸੇ ਤਰ੍ਹਾਂ ਗੁਰਬਾਣੀ ਦੇ ਜਾਪ ਕਰਦੇ ਰਿਹਾ ਕਰੋ ਖਾਲਸਾ ਜੀ, ਕਿਉਂਕਿ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੀ ਖਾਲਸਾ ਜੀ, ਅੱਜ ਨਹੀਂ ਤਾਂ ਕੱਲ੍ਹ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਸੁਣਨਗੇ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਜੋ ਸਾਡੀ ਫਸਲ ਦੀ ਕਹਿੰਦੇ ਬੱਚਤ ਸੀ, ਉਹ ਵੀ ਕਹਿੰਦੇ ਇਸ ਤਰ੍ਹਾਂ ਜਦੋਂ ਕਿ ਵਾਰ-ਵਾਰ ਬੇਟੀ ਦੀ ਰਿਫਿਊਜ਼ਲ ਆਈ, ਵਾਰ-ਵਾਰ ਕਹਿੰਦੇ ਅਸੀਂ ਵੀਜ਼ਾ ਲਗਵਾਇਆ ਤੇ ਉਹਦੇ ਨਾਲ ਕਹਿੰਦੇ ਸਾਡੇ ਘਰ ਦੇ ਵਿੱਚ ਵੀ ਕਾਫੀ ਔਖਾ ਹੋ ਗਿਆ। ਕਹਿੰਦੇ ਅਸੀਂ ਕਈ ਭੈਣ ਭਰਾਵਾਂ ਤੋਂ ਪੈਸੇ ਫੜ ਕੇ ਵੀ ਕਹਿੰਦੇ ਅਸੀਂ ਵੀਜ਼ਾ ਲਗਵਾਇਆ, ਉਹਨਾਂ ਦੇ ਵੀ ਪੈਸੇ ਸਾਡੇ ਤੋਂ ਮੋੜੇ ਨਾ ਗਏ। ਕਹਿੰਦੇ ਬੇਟੇ ਦੀ ਵੀ ਫੀਸ ਕਈ ਵਾਰ ਅਸੀਂ ਭਰੀ, ਉਹਦੇ ਕਹਿੰਦੇ ਆਈਲੈਟਸ ਦੇ ਬੈਂਡ ਨਾ ਆਏ। ਬਹੁਤ ਜ਼ਿਆਦਾ ਕਹਿੰਦੇ ਹੱਥ ਸਾਡਾ ਤੰਗ ਹੋ ਗਿਆ। ਕਹਿੰਦੇ ਘਰ ਦੇ ਵਿੱਚ ਵੀ ਨਾ ਜਿਵੇਂ ਸਾਡੇ ਪਰਿਵਾਰ ਦੇ 4 ਮੈਂਬਰ ਸੀ, ਕਹਿੰਦੇ ਉਹ ਵੀ ਚੁੱਪ ਸ਼ਾਂਤ ਕਰਕੇ ਬੈਠੇ ਰਹਿੰਦੇ ਸੀ, ਨਾ ਹੀ ਅਸੀਂ ਕਿਸੇ ਨਾਲ ਗੱਲਬਾਤ ਕਰਨੀ, ਨਾ ਹੀ ਦੁੱਖ ਸੁੱਖ ਸਾਂਝਾ ਕਰਨਾ। ਇਸ ਤਰ੍ਹਾਂ ਘਰ ਦੇ ਵਿੱਚ ਮਾਹੌਲ ਬਣ ਗਿਆ ਸੀ ਜਿਵੇਂ ਪਤਾ ਹੀ ਨਹੀਂ ਕਿੰਨਾ ਕੁਛ ਘਰ ਦੇ ਵਿੱਚ ਹੋ ਗਿਆ ਹੁੰਦਾ ਹੈ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਇੱਕ ਦਿਨ ਕਹਿੰਦੇ ਮੈਂ ਬੈਠਾ ਤੇ ਅਸੀਂ ਸਾਰਾ ਪਰਿਵਾਰ ਬੈਠੇ ਸੀ, ਜਿਹੜੀ ਉਹਨਾਂ ਦੀ ਵਾਈਫ ਸੀ ਉਹ ਕਹਿੰਦੇ ਮੋਬਾਈਲ ਫੋਨ ਤੇ ਇਸ ਤਰ੍ਹਾਂ ਫੋਨ ਹੀ ਦੇਖ ਰਹੇ ਸੀ। ਕਹਿੰਦੇ ਉਹਨਾਂ ਨੇ ਦੇਖਿਆ ਕਿ ਮੂਲ ਮੰਤਰ ਦਾ 1.25 ਲੱਖ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ ਸਾਰੀਆਂ ਹੀ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਜਦੋਂ ਉਹਨਾਂ ਨੇ ਇਹ ਵੀਡੀਓ ਦੇਖੀ ਖਾਲਸਾ ਜੀ, ਤਾਂ ਵੀਰ ਦੱਸਦੇ ਆ ਕਿ ਮੈਂ ਸੋਚਿਆ ਕਿ ਮੈਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੰਦਾ, ਕਿ ਬਹੁਤਾ ਸਮਾਂ ਤਾਂ ਨਹੀਂ ਹੁੰਦਾ ਮੇਰੇ ਕੋਲ, ਪਰ ਜਿੰਨੀਆਂ ਵੀ ਮਾਲਾ ਮੈਂ ਕਰ ਸਕਿਆ ਮੈਂ ਡੇਲੀ ਦੀਆਂ ਕਰਾਂਗਾ। ਇਸ ਤਰ੍ਹਾਂ ਖਾਲਸਾ ਜੀ ਵੀਰ ਨੇ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਇਸ਼ਨਾਨ ਕਰਕੇ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਥੱਲੇ ਆਪਣੀ ਵਿਛਾਈ ਕਰਕੇ ਚਾਦਰ ਕੱਪੜਾ ਕੁਛ ਵੀ ਸੁੱਚਾ ਵਿਛਾ ਕੇ ਕੋਲ ਜਲ ਰੱਖ ਕੇ ਤੇ ਚੌਂਕੜਾ ਲਗਾ ਕੇ ਉਹਨਾਂ ਨੇ 108 ਮਣਕਿਆਂ ਦੀ ਮਾਲਾ ਲੈ ਕੇ ਤੇ ਪਾਠ ਕਰਨਾ ਸ਼ੁਰੂ ਕਰ ਦੇਣਾ ਮੂਲ ਮੰਤਰ ਦਾ ਜਾਪ। ਕਹਿੰਦੇ ਕਿ ਪਹਿਲੇ ਦਿਨ ਤਾਂ ਮੈਂ 4-5 ਮਾਲਾ ਹੀ ਕੀਤੀਆਂ, ਪਰ ਦੂਸਰੇ ਦਿਨ ਤੋਂ ਕਹਿੰਦੇ ਕਿ ਜਿਵੇਂ ਮੈਂ 3 ਵਜੇ ਸਵੇਰੇ ਉੱਠਦਾ ਸੀ ਤੇ 3 ਵਜੇ ਤੋਂ ਲੈ ਕੇ ਮੈਂ 6 ਵਜੇ ਤੱਕ ਕਹਿੰਦੇ ਲਗਾਤਾਰ ਮੈਂ ਮੂਲ ਮੰਤਰ ਦਾ ਜਾਪ ਕਰਨਾ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਕਿ ਜਿੰਨਾ ਸਮਾਂ ਮੈਂ ਮੂਲ ਮੰਤਰ ਦਾ ਜਾਪ ਕਰਨਾ, ਓਨਾ ਸਮਾਂ ਕਹਿੰਦੇ ਕਿ ਜਿੰਨਾ ਸਮਾਂ ਮੇਰੀ ਮਾਲਾ ਪੂਰੀ ਨਹੀਂ ਸੀ ਹੋ ਜਾਂਦੀ, 108 ਮਣਕੇ ਜਿੰਨਾ ਸਮਾਂ ਮੈਂ ਮੂਲ ਮੰਤਰ ਦਾ ਜਾਪ ਕਰ ਨਹੀਂ ਸੀ ਲੈਂਦਾ, ਓਨਾ ਸਮਾਂ ਮੈਂ ਵਿੱਚ ਦੀ ਕਿਸੇ ਨਾਲ ਗੱਲਬਾਤ ਨਹੀਂ ਸੀ ਕਰਦਾ। ਕਹਿੰਦੇ ਆਪਣਾ ਇਕਾਗਰ ਚਿੱਤ ਹੋ ਕੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹੀ ਅਰਦਾਸ ਬੇਨਤੀ ਕੀਤੀ ਕਿ ਵਾਹਿਗੁਰੂ ਜੀ ਤੁਸੀਂ ਦਿੱਤਾ ਬਹੁਤ ਕੁਛ ਏ, ਪਰ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਬਰਕਤ ਆ ਜਾਵੇ ਤੇ ਮੇਰੇ ਬੱਚਿਆਂ ਦੇ ਜੋ ਕਾਰਜ ਉਹ ਵੀ ਸਿੱਧ ਹੋ ਜਾਣ, ਬੇਟੀ ਦਾ ਬਾਹਰ ਦਾ ਬਣ ਜਾਵੇ ਤੇ ਬੇਟੇ ਦਾ ਵੀ।
ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਮੈਂ ਸਵੇਰੇ ਅੰਮ੍ਰਿਤ ਵੇਲੇ ਕਹਿੰਦੇ ਕਿ 3 ਤੋਂ 6 ਵਜੇ ਤੱਕ ਪੂਰੇ 3 ਘੰਟੇ ਕਹਿੰਦੇ ਮੈਂ ਚੌਂਕੜਾ ਲਗਾ ਕੇ ਕਹਿੰਦੇ ਆਪਣਾ ਮੈਂ ਮੂਲ ਮੰਤਰ ਦਾ ਜਾਪ ਕਰਦੇ ਰਹਿਣਾ। ਸ਼ਾਮ ਨੂੰ ਰਹਿਰਾਸ ਦੇ ਸਮੇਂ ਵੀ ਕਹਿੰਦੇ ਮੈਂ ਕੰਮਾਂ ਤੋਂ ਫ੍ਰੀ ਹੋ ਕੇ ਮੈਂ ਮੂਲ ਮੰਤਰ ਦਾ ਜਾਪ ਕਰਨਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਖਾਲਸਾ ਜੀ ਵੀਰ ਕਹਿੰਦੇ ਕਿ ਮਹੀਨਾ ਸਵਾ ਮਹੀਨਾ ਹੋ ਗਿਆ। ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਹਿੰਦੇ ਕਿਰਪਾ ਹੋਈ, ਬੇਟੀ ਦਾ ਅਸੀਂ ਦੁਬਾਰਾ ਵੀਜ਼ਾ ਅਪਲਾਈ ਕੀਤਾ। ਇੱਥੇ ਤਾਂ ਕਹਿੰਦੇ ਸਾਨੂੰ 6 ਮਹੀਨੇ ਹੋ ਗਏ ਸੀ ਟੱਕਰਾਂ ਮਾਰਦਿਆਂ ਨੂੰ, ਸਾਡਾ ਵੀਜ਼ਾ ਨਹੀਂ ਸੀ ਲੱਗਦਾ। ਕਹਿੰਦੇ ਕਿ ਬੇਟੀ ਦਾ ਜਿਹੜਾ ਵੀਜ਼ਾ 6 ਮਹੀਨਿਆਂ ਦੇ ਵਿੱਚ ਨਾ ਲੱਗਾ, 6 ਦਿਨਾਂ ਦੇ ਵਿੱਚ ਜਦੋਂ ਅਸੀਂ ਦੁਬਾਰਾ ਅਪਲਾਈ ਕੀਤਾ 6 ਦਿਨਾਂ ਦੇ ਵਿੱਚ ਵੀਜ਼ਾ ਆ ਗਿਆ। ਤੇ ਜਿਹੜਾ ਬੇਟਾ ਸੀ ਕਹਿੰਦੇ ਉਹਨਾਂ ਨੇ ਵੀ ਜਿਹੜਾ ਆਈਲੈਟਸ ਦਾ ਐਗਜ਼ਾਮ ਕਲੀਅਰ ਹੋ ਗਿਆ ਤੇ ਉਹਨਾਂ ਦੇ ਵੀ 6.5 ਬੈਂਡ ਆ ਗਏ। ਬੇਟਾ ਤੇ ਬੇਟੀ ਦੋਨੇ ਕਹਿੰਦੇ ਮੇਰੇ ਬਾਹਰ ਕੈਨੇਡਾ ਚਲੇ ਗਏ। ਸਾਡੇ ਘਰ ਦੇ ਵਿੱਚ ਜਿਵੇਂ ਬਰਕਤ ਨਹੀਂ ਸੀ ਪੈਂਦੀ, ਵੀਰ ਦੱਸਦੇ ਖਾਲਸਾ ਜੀ ਵੀ ਸਾਡੇ ਘਰ ਦੇ ਵਿੱਚ ਬਰਕਤ ਵੀ ਪੈਣੀ ਸ਼ੁਰੂ ਹੋ ਗਈ। ਇਸ ਤਰ੍ਹਾਂ ਖਾਲਸਾ ਜੀ ਵੀਰ ਨੇ ਦੱਸਿਆ ਕਿ ਮੇਰਾ ਬੇਟਾ ਤੇ ਬੇਟੀ ਇਸ ਸਮੇਂ ਬਾਹਰ ਸੈੱਟ ਨੇ। ਬੇਟੀ ਕਹਿੰਦੇ ਮੇਰੀ ਬਹੁਤ ਵਧੀਆ ਸਟੱਡੀ ਕਰਕੇ ਡਾਕਟਰ ਦੀ ਜੌਬ ਕਰਦੀ ਏ। ਤੇ ਉਸ ਤੋਂ ਬਾਅਦ ਵਿੱਚ ਖਾਲਸਾ ਜੀ ਵੀਰ ਦੱਸਦੇ ਆ ਕਿ 12 ਕਿੱਲਿਆਂ ਦੀ ਖੇਤੀ ਕਰਕੇ ਕਹਿੰਦੇ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੰਨੀ ਸਾਡੇ ਘਰ ਦੇ ਵਿੱਚ ਬਰਕਤ ਪਈ, ਮੈਂ 12 ਤੋਂ 18 ਕਿੱਲੇ ਜ਼ਮੀਨ ਬਣਾਈ। ਅੱਜ ਖਾਲਸਾ ਜੀ ਉਹ ਵੀਰ ਦੱਸਦੇ ਆ ਕਿ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਣੇ ਘਰ ਤੋਂ ਤੇ ਆਪਣੇ ਬੇਟਿਆਂ ਦੀ ਬੇਟੇ ਬੇਟੀ ਦੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਅਸੀਂ ਲੱਖਾਂ ਰੁਪਏ ਦਾ ਦਸਵੰਧ ਕੱਢਦੇ ਹਾਂ। ਇਹ ਸਭ ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੋਇਆ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਅੱਜ ਅਸੀਂ ਇੰਨੇ ਜੋਗੇ ਹੋਏ ਹਾਂ ਤੇ ਜੋ ਕੁਛ ਵੀ ਦਿੱਤਾ ਸਭ ਮਹਾਰਾਜ ਸੱਚੇ ਪਾਤਸ਼ਾਹ ਨੇ ਦਿੱਤਾ ਹੈ। ਇਸ ਤਰ੍ਹਾਂ ਖਾਲਸਾ ਜੀ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ ਉਹ ਵੀਰ ਦੇ ਸਾਰੇ ਹੀ ਕਾਰੋਬਾਰ ਸਿੱਧ ਹੋਏ ਤੇ ਇੱਕ ਗੁਰਸਿੱਖ ਵੀਰ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ ਕਰੋੜਪਤੀ ਬਣਿਆ। ਇਸ ਤਰ੍ਹਾਂ ਖਾਲਸਾ ਜੀ ਤੁਸੀਂ ਵੀ ਗੁਰਬਾਣੀ ਦੇ ਜਾਪ ਕਰਿਆ ਕਰੋ ਤੇ ਸੇਵਾ ਸਿਮਰਨ ਕਰਿਆ ਕਰੋ, ਕਿਸੇ ਦਾ ਵੀ ਬੁਰਾ ਨਾ ਕਰੋ, ਤੁਹਾਡੇ ਨਾਲ ਕਦੇ ਵੀ ਪਰਮਾਤਮਾ ਬੁਰਾ ਨਹੀਂ ਹੋਣ ਦੇਵੇਗਾ। ਇਹ ਸੀ ਖਾਲਸਾ ਜੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ। ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਨਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ।
ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਸੋ ਖਾਲਸਾ ਜੀ, ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਜੋੜੋ ਤੇ ਹੋਰ ਭੈਣ ਭਰਾਵਾਂ ਸੰਗਤਾਂ ਨੂੰ ਵੀ ਸਾਰੀਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।